ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਮੌਸਮ 'ਚ ਕਾਫੀ ਫਰਕ ਪੈ ਚੱਲਿਆ, ਹੁਣ ਤਾਂ ਠੰਡ ਰਹਿ ਗਈ ਬਸ ਸਵੇਰ ਸ਼ਾਮ ਦੀ। ਪਤਾ ਹਜੇ ਉੱਧਰ ਜਾਂਦੇ ਨਹੀਂ ਸਵੇਰੇ ਸਵੇਰੇ ਡੰਗਰਾਂ 'ਚ, ਪੈਰ ਹਜੇ ਪ੍ਰੋਪਰ ਠੀਕ ਨਹੀਂ, ਜਾਣੀ ਫਰਕ ਆ ਅੱਗੇ ਨਾਲੋਂ ਬਹੁਤ, ਵੀ ਹੁਣ ਨਾ ਮੁੱਚ ਮੱਚ ਨਾ ਜਾਵੇ। ਡਾਕਟਰ ਨੇ ਕਿਹਾ ਸੀ ਵੀ ਇਹ ਬਚਾ ਕੇ ਰੱਖੀਂ, ਵੀ ਨਸਾਂ ਜਿਹੀਆਂ ਕਮਜ਼ੋਰ ਹੁੰਦੀਆਂ ਨੇ, ਮਚੋ ਨਾ ਲਈਂ ਇਹਨੂੰ ਹੁਣ। ਇਸ ਕਰਕੇ ਮਿੱਠੂ ਆ ਜਾਂਦਾ ਵਿਚਾਰਾ, ਉਹ ਕਰਾ ਜਾਂਦਾ ਕੰਮ ਸਵੇਰੇ ਸਵੇਰੇ। ਆਪਾਂ ਆਪਣੇ ਇੱਧਰਲੇ ਕਰ ਲਈਦੇ ਹੁੰਦੇ ਨੇ ਜਿਹੜਾ। ਮੌਸਮ ਸਾਫ਼ ਆ ਬਿਲਕੁਲ। ਅੱਜ ਹਵਾ ਚੱਲਦੀ ਆ ਠੰਡੀ ਠੰਡੀ ਸਵੇਰੇ ਸਵੇਰੇ। ਬਲੌਗ ਵੀ ਆਪਾਂ ਹੁਣ ਬਣਾਇਆ ਨਹੀਂ ਸੀ ਕਈ ਦਿਨ ਆਪਣਾ ਮੋਟਰ ਮੂਟਰ ਵਾਲਾ, ਅੱਜ ਬਣਾਉਂਦੇ ਆ ਸਾਰਾ। ਠੀਕ ਆ ਬਈ। ਲਓ ਵੀ ਮਿੱਤਰੋ, ਬਾਹਰਲੇ ਵਿਹੜੇ ਆਇਆ, ਮੇਰੇ ਪੁੱਤ ਲੱਗੇ ਨੇ ਅੱਜ ਡੰਗਰਾਂ ਨੂੰ ਇਸ਼ਨਾਨ ਕਰਾਉਣ। ਪਹਿਲਾਂ ਉਹ ਨਵ੍ਹਾਤੀ ਵਹਿੜੀ, ਹੁਣ ਕੱਟੀ ਨੂੰ ਲੱਗੇ ਨੇ, ਸਾਬਣ ਵੀ ਮਾਰ ਰਹੇ ਨੇ। ਓਏ, ਇਹ ਸਾਬਣ ਨਹੀਂ ਲਾਉਣਾ, ਇਹ ਦੂਆ ਕਿਹਾ ਸੀ ਤੁਹਾਨੂੰ ਮੈਂ।
ਚਲੋ, ਇਹ ਵੀ ਉਹਦੇ ਨਾਲ ਨਹਾ ਲਈਆਂ, ਡੱਬ ਨਾਲ।
ਓਏ, ਉਹ ਦੂਆ ਲਾਉਣੇ ਸਾਲਿਆਂ ਨੇ ਨਾਲ ਨਹਾਉਣੇ ਵਾਲਾ ਸਾਬਣ ਮੈਂ ਅਲੱਗ ਰੱਖ ਕੇ ਗਿਆ ਸੀ, ਟਿੱਕੀ ਦੂਈ ਉਹ ਚੱਕ ਕੇ ਠੋਕਤੀ ਨਹਾਉਣੇ ਵਾਲੇ ਸਾਬਣ ਦੀ। ਐਨ ਤਸੱਲੀਆਂ ਦੇਖੋ ਵੀ ਪੂੰਛ ਚੱਕ ਚੱਕ ਕੇ ਖੜਦੀ ਆ, ਨਹਾਉਂਦੀ ਆ।
ਡੱਬ ਨਾਲ ਨਹਾਉਂਦੀਆਂ ਨੇ।
ਹਾਂ, ਡੱਬ ਦੇ ਚੱਕ ਕੇ ਠੋਕਦਾ ਐਨ ਉਧਰੋਂ ਲਿਆ ਕੇ। ਦੇਖ ਉੱਧਰ, ਐ ਕੱਟੀ ਵੀ ਨਜ਼ਾਰੇ ਨਾਲ ਨਹਾ ਰਹੀ ਆ। ਇਹਨੂੰ ਹਾਂ ਪੂਰੀ ਆਦਤ ਰੱਖਣੀ ਆ ਹੁਣ ਗਰਮੀ ਗਰਮੀ ਰੋਜ਼ ਇਹਨੂੰ ਐ ਨਵ੍ਹਾ ਕੇ ਹੱਥ ਹੁੱਥ ਫੇਰੀ ਜਾਇਆ ਕਰਨਾ। ਪਰ ਉੱਪਰ ਉੱਪਰ ਝੱਗ ਨਾ ਕਰੋ, ਥੱਲੇ ਵੀ ਫੇਰੋ ਹੱਥ।
ਥੱਲੇ ਵੀ ਹੌਲੀ ਹੌਲੀ ਜਾਂਦੇ ਆ।
ਹਾਂ, ਐ ਥੱਲੇ ਤੱਕ ਇਹਨੂੰ ਹੱਥ ਫੇਰੋ, ਨਵ੍ਹਾਓ ਸਮਾਰ ਕੇ।
ਇਹਦੇ ਵੀ ਬੁੱਟਿਆ ਉਹ।
ਅੱਜ ਲੋਟ ਆਏ ਹੋਏ ਨੇ ਇਹ ਦੋਏ ਫਿਰ। ਫਿਰ ਉਹ ਕੁੰਡ ਵੀ ਧੋ ਦੇਣੀ ਆ ਪੁੱਤ, ਚੰਗਾ।
ਯਾਰ ਦੀ ਦਿਹਾੜੀ ਕਿੰਨੀ ਦੇਣੀ ਆ?
ਜਿੰਨੀ ਮਰਜ਼ੀ ਲੈ ਲਿਓ, ਕੋਈ ਚੱਕਰ ਨਹੀਂ, ਦਿਹਾੜੀ ਦੀ ਕਿਹੜੀ ਗੱਲ ਆ ਪੁੱਤ, ਤੁਹਾਡਾ ਹੀ ਆ ਸਭ ਕੁਝ।
ਆਪਣਾ ਹੀ ਆ ਸਭ ਕੁਝ।
ਹਾਂ, ਠੀਕ ਆ। ਚਾਹ ਉਧਰ ਬਣੀ ਪਈ ਆ, ਜਾ ਕੇ ਨਹਾ ਕੇ ਚਾਹ ਪੀ ਲਿਓ।
ਚਾਹ ਤੇ ਹੀ ਆ ਯਾਰ, ਫਿਰ ਤਾਂ ਧੱਕਾ ਹੋ।
<laughs> ਚਾਹ ਮਿਲਣੀ ਆ।
ਆਈ ਆ। ਹੋਰ ਕੀ ਭਾਲਦੀ ਆ ਤੂੰ?
ਪੁੱਤ, ਉਹ ਵੀ ਧੋ ਦਿਓ ਚੰਗਾ। ਲਓ ਵੀ ਮਿੱਤਰੋ, ਮੋਟਰ ਤੇ ਪਹੁੰਚੇ ਆ। ਕਣਕ ਲੱਗ ਗਈ, ਨਿਸਾਰੇ ਤੇ ਆ ਗਈ। ਇੱਕ ਆਹ ਤੱਗੀ ਰਹਿ ਗਈ ਉਰੇ ਗੁੱਲੀ ਡੰਡੇ ਦੀ, ਜਿਵੇਂ ਸਪਰੇਅ ਕਰਦੇ ਰਹਿ ਨਹੀਂ ਜਾਂਦਾ ਮਾੜਾ ਮੋਟਾ, ਦੋ ਤਿੰਨ ਕੁ ਤੱਗੀਆਂ ਰਹਿ ਗਈਆਂ। ਆਹ ਆਪਣਾ ਪੱਠਿਆਂ ਵਾਲਾ ਖੇਤ ਸੀ, ਇਹ ਵੀ ਆ ਗਈ ਨਾਲ ਹੀ ਰਲ ਚੱਲੀ। ਇਹ 10 ਕੁ ਦਿਨ ਆਪਾਂ ਲੇਟ ਬੀਜੀ ਸੀ ਦੂਜੀ ਨਾਲੋਂ, ਇਹ ਵੀ ਸੋਹਣੀ ਹੋ ਚੱਲੀ। ਆਹ ਖੁਸ਼ਕ ਸੀ ਆਪਣਾ ਖੇਤ, ਦੇਖੋ ਕਿੰਨਾ ਸੋਹਣਾ ਭਰ ਗਿਆ ਹੁਣ ਇਹ ਐਨ। ਆਹ ਉਰੇ ਖਾਲ ਸੀ ਆਪਣਾ, ਪੱਠਿਆਂ ਨੂੰ ਜਦ ਪਾਇਆ ਹੋਇਆ, ਹੁਣ ਲੋੜ ਨਹੀਂ ਸੀ ਇਹਦੀ, ਸਾਡੇ ਕੋਲੇ ਪਨੀਰੀ ਬਚ ਗਈ, ਅਸੀਂ ਪਿਆਜ਼ ਲਾ ਤੇ ਉਰੇ। ਪਰ ਇਹਦੇ ਵਿੱਚ ਮਰਦੇ ਬਹੁਤ ਨੇ ਯਾਰ ਪਿਆਜ਼। ਕਲੋਰੋ ਪਾਉਂਦੇ ਆ ਹੁਣ, ਮਾੜੇ ਜਿਹੇ ਬੱਤ ਆਇਆ ਤੇ ਨਾ ਕਲੋਰੋ ਸਿੱਟਾਂਗੇ ਇਹ 'ਚ।
ਇਹ ਆਪਣਾ ਅਰਜਨ ਦਾ ਬੂਟਾ, ਇਹਦੇ ਵੀ ਬਹੁਤ ਗੁਣ ਨੇ, ਇਹ ਵੀ ਆਪਣਾ ਵਧੀਆ ਹੋ ਚੱਲਿਆ। ਆਪਣਾ ਐਤਕੀ ਬੂਟੀ ਬਾਟੀ ਸਭ ਮਰ ਗਈ ਆ, ਕਿਤੇ ਕਿਤੇ ਬਚੀ ਹੋਈ ਆ, ਬਚੀ ਹੋਈ ਆ ਥੋੜ੍ਹੀ ਜਿਹੀ ਬਸ, ਬਾਕੀ ਸਭ ਐਤਕੀ ਵੱਟਾਂ ਬੁੱਟਾਂ ਸਾਫ਼ ਪਈਆਂ ਨੇ ਪਰਮਾਤਮਾ ਦੀ ਕਿਰਪਾ ਨਾਲ। ਹੁਣ ਭਗੋਲਿਆ ਕਣਕ ਮਾੜੀ ਮਾੜੀ ਲੱਗ ਗਈ ਕਿਤੇ ਬੋਲੀ ਕੱਢਣ। ਆਹ ਖੇਤ ਤਪਨ ਦੇ ਬੀਜੇ ਹੋਏ ਨੇ। ਓ ਸਾਡਾ ਦਮਨ ਆ ਗਿਆ, ਓ ਸਾਡਾ ਦਮਨ ਆ ਗਿਆ, ਮਾਮਾ ਭਾਂਜਾ ਓਏ। ਓਏ ਦਮਨ, ਓਏ। ਓਏ ਤੇਰੀ ਥੋੜੀ ਤੇਰੀ ਗਲੈਂਡੂ, 2 ਦਿਨ ਰਹਿ ਗਏ ਹੁਣ ਇੰਡੀਆ 'ਚ, ਫੇਰ ਭੱਜ ਜਾਣਾ ਤਾਂ ਸ਼ਾਇਦ ਉੱਥੇ ਹੀ।
ਉਹਦੇ ਉੱਧਰ ਦੇਖੋ, ਉਹਦੇ।
ਇਹ ਹੈ ਜੀ UK ਵਾਲਾ ਸਾਡਾ ਦੋਹਤਾ।
ਨਹੁੰ ਬਹੁਤ
ਦਮਨ ਪਨਾਗ।
ਨਹੁੰ ਬਹੁਤ ਤਿੱਖੇ ਨੇ।
ਦਮਨ ਓਏ, ਆੜੀ ਪੈ ਗਈ ਮਾਮੇ ਨਾਲ।
ਪੂਰੀ। ਆਪਣੀ ਤਾਂ ਪੈ ਗਈ।
ਫੁੱਲ ਆੜੀ ਪੈ ਗਈ ਮਾਮੇ ਨਾਲ।
ਘੁਮਾ ਕੇ ਲੈ ਕੇ ਆਇਆ ਇਹਨੂੰ ਮੈਂ। ਲਓ ਜੀ, ਦਮਨ, ਦਮਨ ਝੂਟੇ ਲੈਂਦਾ। ਓ ਕਿੱਥੇ ਚੱਲੇ? Bye bye bye. ਓ ਦਮਨ ਤਾਂ ਝੂਟੀਆਂ ਲੈਂਦਾ ਫਿਰਦਾ ਅੱਜ। ਓਏ ਓਏ, ਆ ਝੂਟੀ, ਝੂਟੀ, ਝੂਟੀ। ਝੂਟੀ ਲੈਂਦਾ ਫਿਰਦਾ ਅੱਜ ਤਾਂ। ਲਓ ਜੀ, ਦਮਨ ਤਾਂ ਝੂਟੇ ਲੈਂਦਾ ਫਿਰਦਾ ਅੱਜ। ਓਏ, ਓਏ, ਓਏ।
ਬਾਏ। ਲਓ ਜੀ, ਸਾਨੂੰ ਐਮਰਜੈਂਸੀ ਆਉਣਾ ਪਿਆ ਮਲੇਰਕੋਟਲੇ ਅੱਜ। ਮੈਂ ਤੇ ਮਿੱਠੂ ਰਾਮ ਤਾਂ ਪਾਰਕਿੰਗ 'ਚ ਖੜ੍ਹੇ ਆਂ ਮਲੇਰਕੋਟਲੇ ਦੀ। ਮੈਂ ਮਿੱਠੂ ਨੂੰ ਲਿਆ ਨਾਲ, ਮੈਂ ਕਿਹਾ ਟਾਈਮ ਪਾਸ ਹੋਊ।
ਉਹ ਕੱਟ ਯਾਰ, ਕੱਟੋ।